ਹੈਲੋ ਬਈ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ ਹੋ ਬਈ? ਅੱਜ ਸਾਡੇ ਹੈਗੀ ਆ ਜਾਗੋ ਜਾਗੋ ਤੇ ਉਸ ਤੋਂ ਬਾਅਦ ਇੱਥੇ ਲੱਗਣਾ ਆਪਣੇ ਵਟਣਾ ਆ, ਆਪਣੇ ਵਟਣੇ ਦੀ ਜਗ੍ਹਾ ਹੈਗੀ। ਤੇ ਹੋਰ ਤੇ ਉਧਰੋਂ ਬਈ ਨਾਨਕੇ ਆਈ ਜਾਂਦੇ ਆ, ਉਹ ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਦੇਖੋ ਬਈ, ਉਹ ਆ ਗਏ ਸਾਡੇ ਨਾਨਕੇ। ਹੁਣ ਇਹਨਾਂ ਦਾ
ਸਾਰੇ ਆ ਜਾਓ, ਤੁਸੀਂ ਵੀ ਆ ਜਾਓ ਸਾਰੇ।
ਇੱਕ ਮਿੰਟ ਜੀ, ਉਹਨਾਂ ਦੀ ਹੋ ਗਈ ਹੈ ਜੀ, ਇੱਧਰ ਨੂੰ ਹੋ ਜਾਂਦੇ ਖੋਲੋ ਜੀ।
ਆ ਬਈ ਸਾਡੇ ਨਾਨਕੇ ਆ।
ਆਜੋ ਵੀਰੇ, ਅੱਗੇ ਨੂੰ ਆਓ ਤੁਸੀਂ, ਆਜੋ। ਪਿੱਛੇ ਨਾ ਖੜੋ ਵੀਰੇ, ਅੱਗੇ ਆਓ। ਆਜੋ ਆਂਟੀ, ਅੱਗੇ ਨੂੰ ਆਓ ਜੀ, ਪਿੱਛੇ ਨੂੰ ਨਾ ਜਾਓ।
ਲੋ ਵੀ ਇਧਰ ਮੁੰਡੇ ਪਾੜੇ ਕਹਿੰਦੇ ਪਕੌੜੇ ਲਈ ਆਉਂਦੇ ਆ, ਹੁਣ ਨਾਨਕਿਆਂ ਨੂੰ ਇੱਥੇ ਖਵਾਉਣ ਪਿਆਉਣਗੇ। ਚਾਹਾਂ ਪਾਣੀ ਦਾ ਪ੍ਰਬੰਧ ਕਰਤਾ ਬਈ ਓਏ। ਆਹ ਸਮਾਈਲ ਸਾਡੇ ਮੈਂਬਰ ਸਾਹਿਬ ਦਾ ਮੁੰਡਾ, ਇਹ ਸਮਾਈਲ ਕਰਦਾ ਰਹਿੰਦਾ, ਇਹਦਾ ਨਾਂ ਸਮਾਈਲ ਆ। ਲਓ ਜੀ, ਆ ਆ ਕੀ ਹਾਲ ਆ ਬਈ? ਲਓ ਵੀ ਆਪਣੀ ਡਿਊਟੀ ਲੱਗ ਗਈ ਇੱਥੇ ਚਾਹ ਪਾਣੀ ਦੇ। ਅਸੀਂ ਚਾਹ ਪਾਣੀ ਇੱਧਰ ਰਸਗੁੱਲਾ ਵਾਈਟ ਵਾਲਾ, ਕਾਲੇ ਵਾਲਾ, ਕਾਲਾ ਕਾਲਾ। ਲਓ ਜੀ, ਆਹ ਹੋ ਗਏ ਆਪਣੇ ਗੋਭੀ ਵਾਲੇ, ਆਹ ਹੋ ਗਏ ਆਪਣੇ ਗੋਭੀ ਵਾਲੇ, ਆਹ ਹੋ ਗਏ ਆਪਣੇ ਬ੍ਰੈਡ। ਲਓ ਜੀ,
ਰਾਜੂ ਨੂੰ ਲਈ ਬੁਲਾ ਕੇ।
ਲਓ ਜੀ, ਇੱਧਰ ਆਪਣਾ ਪਕੌੜਿਆਂ ਦਾ ਕੰਮ ਚੱਲ ਪਿਆ। ਇੱਧਰ ਆਪਣੇ ਨਾਨਕੇ ਸਾਰੇ ਆ ਗਏ ਆ, ਪਕੌੜੇ ਸ਼ਕੌੜੇ ਛਕਣਗੇ। ਆ ਮਾਸੀ ਆ ਗਈ ਸਾਡੀ, ਆ ਦੇਖੋ, ਇਹ ਚਮਚਿਆਂ ਨਾਲ ਕਹਿੰਦੀ ਮੈਂ ਜਾਦੂ ਕਰੂੰਗੀ ਪੂਰਾ।
ਹਾਂ ਹਾਂ, ਚਲੋ ਚਲੋ ਚਲੋ, ਚੱਕੋ।
ਆਹ ਦੇਖੋ।
ਉਹ ਵੀ ਆਹ ਕੁੜੀ ਦੂਰੀ ਯਾਰ ਆ ਗਈ ਆ, ਆਹ ਬਾਈ ਵੀ ਦੂਰੀ ਯਾਰ ਆ ਗਿਆ। ਲਓ ਜੀ, ਆ ਵਟਣੇ ਦਾ ਕੰਮ ਹੋ ਗਿਆ ਸਟਾਰਟ। ਇੱਧਰ ਆਪਣੇ ਵਟਣਾ ਲੱਗਣਾ ਹੁਣ, ਭੈਣ ਦੇ ਆਪਣੇ ਵਟਣਾ ਲੱਗਣਾ ਹੁਣ। ਵਟਣਾ ਸਾਰੇ ਤੇ ਲਾਉਣ ਦੀ ਤਿਆਰੀ ਚ ਆ ਪੂਰੇ ਬਈ। ਓਏ ਹੁਣ ਕਰਨ ਲੱਗੇ ਸਟਾਰਟ?
ਹਾਂ, ਜਲਦੀ ਆ ਜਾ, ਭੱਜ ਕੇ ਜਗ੍ਹਾ।
ਲਓ ਜੀ, ਆਹ ਆਪਣੇ ਭੈਣ ਨੂੰ ਵਟਣਾ ਲਾਈ ਜਾਂਦੇ ਆ। ਉਹਨਾਂ ਨੇ ਮਾੜਾ ਜਿਹਾ ਥੋੜ੍ਹਾ ਜਿਹਾ ਮੂੰਹ ਤੇ ਵੀ ਲਾਉਣਾ, ਭੈਣ ਲਵਾਉਂਦੀ ਨਹੀਂ ਸੀ, ਫਿਰ ਮਸਾਂ ਮਨਾ ਮਨੂ ਕੇ ਲਾਇਆ।
ਆਉਂਦਾ ਹੀ ਨਹੀਂ।
ਲਓ ਜੀ, ਹੁਣ ਆਪਣੀ ਸਾਰੀ ਗੈਂਗ ਪਾਰਟੀ ਆਊਗੀ ਇੱਥੇ, ਸਾਰੀ ਸੱਦ ਰਹੇ ਆ ਸਾਰਿਆਂ ਨੂੰ। ਲਓ ਜੀ, ਆਪਣੇ ਹੌਲੀ ਹੌਲੀ ਬੰਦੇ ਇਕੱਠੇ ਹੋ ਗਏ ਆ। ਇੱਕ ਆਪਾਂ ਫੋਟੋ ਕਰਾਵਾਂਗੇ, ਗਰੁੱਪ ਫੋਟੋ ਹੋ ਜੂਗੀ, ਉਸ ਤੋਂ ਬਾਅਦ ਅੱਗੇ ਆਪਾਂ ਵੱਧਦੇ ਹਾਂ ਜੀ।
ਬੰਦਾ ਲੋਕ ਆ ਗਏ ਸਾਰੇ ਓਏ, ਸਾਰੇ ਬੰਦਾ ਲੋਕ ਆ।
ਗਰੁੱਪ ਫੋਟੋ ਹੋਣ ਦੇ ਨਾਲ ਨਾਲ ਹੀ ਉਸ ਤੋਂ ਬਾਅਦ ਅੱਗੇ ਵੱਧਦੇ ਹਾਂ।
ਮਣੀ ਦਾ ਫੋਨ ਕਿਹੜਾ? ਸੱਤੇ ਵੀਰ, ਸੱਤੇ ਵੀਰ, ਸੱਤੇ ਵੀਰ।
ਲਓ ਜੀ, ਇੱਧਰ ਸਾਡੀ ਭਾਬੀ ਵੀ ਪੂਰਾ ਰੈਡੀ ਆ ਨੱਚਣ ਨੂੰ। ਇਹ ਕਹਿੰਦੀ ਪਹਿਲਾਂ ਫੋਟੋ ਕਰੋ, ਇਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਵੀਡੀਓ ਬਣਾ ਰਿਹਾ। ਇੱਧਰ ਆਪਣਾ ਬਾਈ ਨਿੱਕੂ, ਹਾਂ ਠੀਕ ਹੈ ਯਾਰ। ਲਓ ਜੀ, ਹੁਣ ਪਟੜਾ ਵਧਾਉਣ ਲੱਗੇ ਆ। ਇਹ ਸ਼ਗਨ ਜਿਹਾ ਹੁੰਦਾ ਗਾ, ਸੱਤ ਵਾਰੀ ਐਂ ਚੱਕ ਕੇ ਘੁਮਾਉਣਾ ਜਿਹਾ ਹੁੰਦਾ ਹੈਗਾ। ਲਓ ਜੀ, ਐਂ ਕਰਕੇ ਉਹ ਤੋਂ ਬਾਅਦ ਮਾਸੀ ਤੇ ਮੇਰੀ ਮੰਮੀ ਲੱਗੇ ਪਏ ਆ ਪਟੜਾ ਵਧਾਉਣ। ਲਓ ਜੀ, ਕਰ ਦਿੱਤਾ ਵਧਾ। ਲਓ ਜੀ, ਆਪਣਾ ਡੀਜੇ ਦਾ ਕੰਮ ਚੱਲ ਪਿਆ। ਆਪਣੀ ਜਨਤਾ ਪਾ ਰਹੀ ਆ, ਪੂਰਾ ਖੱਪ ਪਾ ਰਹੀ ਆ। ਇਹ ਕਰ ਰਿਹਾ ਪੂਰਾ ਫੁੱਲ ਇੰਜੋਇਮੈਂਟ। ਦੇਖੋ ਜੀ, ਹੁਣ ਗਿਆਨੀ ਰੋਕੂਗਾ ਇਹਨਾਂ ਨੂੰ, ਕਹੂਗਾ ਚਲੋ ਬੱਸ ਕਰੋ ਯਾਰ, ਇਹਨਾਂ ਨੂੰ ਬੰਦ ਕਰ ਦਿਓ। ਹੁਣ ਰੋਕੂਗਾ ਇਹ, ਉਹ ਦੇਖੋ ਬਈ, ਹੁਣ ਰੋਕਣ ਆਊਗਾ ਵੀ ਯਾਰ ਬਸ। ਲਓ ਜੀ, ਨਿੱਕੂ ਦਾ ਡਾਂਸ ਚੈੱਕ ਕਰੋ, ਦੇਖੋ, ਓਏ ਓਏ ਓਏ। ਲਓ ਜੀ, ਇੱਧਰ ਆਪਣੀ ਜਾਗੋ ਹੋ ਗਈ ਆ ਸਟਾਰਟ। ਜਾਗੋ ਲਈ ਚੱਕ ਮਾਮੀ ਨੇ। ਉਦੋਂ ਬਾਅਦ ਲਓ ਜੀ, ਉੱਧਰੋਂ ਪੂਰਾ ਉਂਗਲੀਆਂ ਮਾਰੀ ਜਾਂਦਾ ਬਾਈ, ਐਕਸ਼ਨ ਮਾਰੀ ਜਾਂਦਾ ਪੂਰਾ ਗਿਆਨੀ। ਉਦੋਂ ਬਾਅਦ ਆਹ ਬੰਦਿਆਂ ਨੂੰ ਆਪਾਂ ਕਰਦੇ ਹਾਂ ਸਾਈਡ ਤੇ ਬਈ, ਵੀ ਹੋ ਜਾਓ ਸਾਈਡ ਤੇ, ਜਾਗੋ ਚੱਕਣ ਲੱਗੇ ਆ। ਜਾਗੋ ਦਾ ਮਾਹੌਲ ਸ਼ੌਲ ਅਸੀਂ ਕਰਨਾ ਹੈਗਾ, ਵੀ ਤੁਸੀਂ ਹੋ ਜਾਓ ਵੀਰ ਬਣ ਕੇ। ਉਹ ਨਿੱਕੂ ਹਟਦਾ ਹੀ ਨਹੀਂ, ਕਹੇ ਤੋਂ ਵੀ ਨਹੀਂ ਹਟਦਾ ਬੰਦਾ। ਲਓ ਵੀ, ਅੱਗੇ ਆਪਣਾ ਡਾਂਸ ਦੇਖੋ ਜੀ, ਤੁਸੀਂ ਚੈੱਕ ਕਰੋ ਜੇ ਆਪਣੀ ਵਾਈਬ। ਹਾਂ ਓਵੇ ਜਨਤਾ ਆਪਣੀ ਸਾਰੀ ਗਲੀ ਦੀ ਪੂਰਾ ਐ ਚੱਲ ਮੋੜ ਤੇ ਹੋਈ ਪਈ ਆ। ਓਵੇ ਪੂਰਾ ਐ ਨੱਚਣ ਨਚਾਉਣ ਤੇ ਕੰਮ ਹੋਇਆ ਪਿਆ। ਹੋਵੇ ਕਾਲੀ ਸ਼ਰਟ ਵਾਲਾ ਬਾਈ ਆਪਣਾ ਫੈਨ ਸੀਗਾ ਪੂਰਾ। ਲਓ ਜੀ, ਇੱਧਰੋਂ ਸਾਡੇ ਵਾਲਾ ਦੂਜੂ ਹੋਇਆ ਪਿਆ ਹੋਵੇ ਟੇਢਾ। ਊਂ ਊਂ ਹੋਵੇ ਹੋਵੇ ਉੱਧਰੋਂ ਹੋਵੇ। ਮੇਰਾ ਯਾਰ ਨਿੱਕੂ ਵੀ ਲੰਘ ਗਈ ਮੇਰੇ ਕੋਲ ਦੀ। ਡਾਂਸ ਵੇਖੋ ਇਹ ਤੁਸੀਂ ਬਈ ਆਪਣਾ, ਅੱਗੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਡਾਂਸ ਅੱਗੇ। ਬਈ ਆਪਾਂ ਹੁਣ ਆਪਾਂ ਨੂੰ ਸੱਦਾ ਆਇਆ ਸੀਗਾ ਵੀ ਤਾਂ ਆਪਾਂ ਉਹ ਚਲਾਉਣੇ ਪਟਾਕੇ ਉਹਦਾ ਸੱ ਲਓ ਜੀ, ਹੁਣ ਆਪਾਂ ਚਲਾਵਾਂਗੇ ਪਟਾਕੇ। ਆਹ ਲਓ ਬਈ, ਪਟਾਕੇ ਵੀ ਆ ਗਏ ਆਪਣੇ। ਹੁਣ ਦੇਖੋ ਜੀ ਬਈ, ਆਪਾਂ ਥੋੜ੍ਹਾ ਜਿਹਾ ਡਾਂਸ ਕਰਕੇ ਉਸ ਤੋਂ ਬਾਅਦ ਫਾਸਟ ਕਰਾਂਗੇ ਰੀਲ। ਲਓ ਜੀ, ਆਪਾਂ ਰੱਖ ਲਏ ਪਟਾਕੇ। ਹੁਣ ਆਪਾਂ ਇੱਥੇ ਲਾਵਾਂਗੇ ਇਹਨੂੰ ਅੱਗ, ਉਸ ਤੋਂ ਬਾਅਦ ਕਰਾਂਗੇ ਸਟਾਰਟ। ਦੇਖੋ ਜੇ ਬਈ, ਹੁਣ ਉਹ ਚੱਕ ਲਏ ਮੁੰਡੇ ਨੇ, ਕਹਿੰਦੇ ਓਵੇ। ਹੁਣ ਦੇਖੋ ਇਹ ਬਈ, ਫੈਰ ਆਈਂ ਕੱਢਣੇ ਆਪਾਂ ਬਸ। ਲਓ ਜੀ, ਉਹਨੂੰ ਮੈਂ ਬੁਲਾ ਲਿਆ ਬਾਈ ਨੂੰ ਨਾਲ ਦੇ ਨੂੰ, ਮੈਂ ਕਿਹਾ ਆ ਜਾ ਬਈ। ਉਹ ਆ ਗਿਆ, ਨੱਚਣ ਨੁੱਚਣ ਲੱਗ ਗਿਆ ਆਪਦਾ ਪੂਰਾ। ਉਹ ਨੱਚ ਨੁੱਚ ਕੇ ਆਪਦਾ ਟੇਢਾ ਹੋ ਜਾਊਗਾ ਇਹ, ਉਹ ਚਲਾ ਗਿਆ। ਲਓ ਜੀ, ਉਹ ਚੱਲ ਪਿਆ ਆਪਣੇ ਪਟਾਕੇ। ਲਓ ਜੀ, ਇੱਧਰੋਂ ਬਈ ਇਹੀ ਚਲਾਤੇ ਸੀ, ਉੱਧਰ ਉਹ ਸਰਾਂ ਪੱਤੀ ਅੱਲੀ ਟੇਢੇ ਚਲਾਤੇ ਸੀ ਬਈ। ਆਹ ਮੇਰੇ ਨਾਲ ਦਾ ਨੱਚੀ ਜਾਂਦਾ ਪੂਰਾ ਮੂਹਰੇ ਹੋ ਕੇ, ਚੱਲ ਮੋੜ ਤੇ ਹੋਇਆ ਪਿਆ ਹੋਵੇ, ਪੂਰਾ ਜਾਦੂ ਕਰੀ ਜਾਂਦਾ। ਆਹ ਵੇਖੋ ਬਈ, ਇੱਧਰ ਟੇਢੇ ਚਲਾਤੇ ਸੀਗੇ, ਬਾਈ ਗਾਲਾਂ ਕੱਢਣ ਲੱਗ ਗਿਆ, ਰੁਕ ਜਾ ਤੇਰੀ ਵੱਡੇ ਦੀ ਕਹਿੰਦਾ। ਫੇਰ ਮੈਂ ਚਲਾ ਕੇ ਬਈ ਉਹ ਮਾਰੇ, ਉਹ ਮੇਰੇ ਉੱਤੇ ਨਾ ਬਈ ਛਿੱਟੇ ਡਿੱਗਣ ਲੱਗ ਗਏ ਸਿਰ ਤੇ ਮੇਰੇ ਅੱਗ ਦੇ, ਤਾਂਹੀਓ ਐ ਹੋਣ ਲੱਗ ਗਿਆ ਜੀ ਕੰਮ। ਇਹ ਕੰਮ ਬਈ ਕੋਈ ਨਾ ਕਰੋ ਜੇ, ਖਤਰੇ ਵਾਲਾ ਕੰਮ ਆ ਇਹ। ਸਿਰ ਤੇ ਨਾ ਉਹ ਚੰਗਿਆੜੇ ਡਿੱਗਣ ਲੱਗ ਜਾਂਦੇ। ਹੋਵੇ ਹੋਵੇ ਚੰਗਿਆੜੇ ਡਿੱਗਣ ਲੱਗ ਗਏ ਸੀ ਮੇਰੇ। ਇਹ ਕੰਮ ਨਾ ਕਰੋ ਜੇ ਬਈ ਕੋਈ ਵੀ, ਵੀਰ ਬਣ ਕੇ ਤੁਹਾਡੇ ਮੂਹਰੇ ਹੱਥ ਬੰਨ੍ਹਦੇ, ਇਹ ਕੰਮ ਨਾ ਕਰੋ ਜੇ। ਆਹ ਹੁਣ ਆਉਣਗੇ ਅੱਗੇ ਫੇਰ। ਅੱਗੇ ਫੜ ਲਿਆ ਬਾਈ ਨੇ, ਨਿੱਕੂ ਨੇ ਸਾਡੇ ਨੇ। ਇਹ ਵੱਡੂ ਆ ਸਾਡਾ, ਇਹਨੇ ਫੜ ਲਿਆ ਸੀ, ਇਹ ਕਹਿੰਦਾ ਮੈਂ ਵੀ ਚਲਾਉਣੇ ਆ। ਲਓ ਜੀ, ਉਦੋਂ ਅੱਗੇ ਵਾਰੀ ਆਪਣੀ ਆ ਜੂਗੀ ਫੇਰ। ਚੱਕੋ ਜੀ। ਉਦੋਂ ਬਾਅਦ ਆ ਗਿਆ ਬਾਈ ਮਣੀ। ਮਣੀ ਬਾਈ ਹੁਣ ਇਹ ਵੀ ਕਰੂਗਾ, ਇਹ ਆਪਦੇ ਘਰ ਲਈ ਚਲਾ ਦੂਗਾ ਤੇਰਾ ਯਾਰ, ਇਹ ਆਪਦੇ ਘਰਾਂ ਲਈ ਨੂੰ ਚਲਾ ਰਹਿੰਦਾ ਹੁੰਦਾ। ਲਓ ਬਈ, ਹੁਣ ਬਾਈ ਨੇ ਫੜ ਲੈਣਾ ਫੇਰ। ਅੱਗੇ ਆਪਣਾ ਡਾਂਸ ਚੈੱਕ ਕਰੋ ਜੇ ਬਈ। ਹੁਣ ਆਹ ਸਾਡੀ ਜੋੜੀ ਨੱਚੀ ਜਾਂਦੀ ਆ। ਲਓ ਜੀ, ਆ ਵੀ ਬਾਈ ਪੂਰਾ ਫੁੱਲ ਜਾਦੂ ਕਰੀ ਜਾਂਦਾ ਪੂਰਾ, ਉਹ ਮਾਹੌਲ ਪੂਰਾ ਇਹਦਾ ਸੈੱਟ ਹੋਇਆ ਪਿਆ ਸੀ ਕੰਮ ਪੂਰਾ। ਹੁਣ ਤੁਹਾਨੂੰ ਦਿਖਾਵਾਂਗੇ ਭਾਬੀ, ਬਾਈ ਤੇ ਭਾਬੀ। ਉਹ ਇਹ ਗੱਲਾਂ ਰਾਇ ਕਰੀ ਜਾਂਦੇ ਚੱਲ ਗਏ ਘਰੇ ਵੀ, ਤੇ ਮੈਨੂੰ ਕਹੀ ਜਾਂਦੇ ਸੀਗੇ ਚੱਲ ਗਏ ਘਰੇ, ਮੈਂ ਕਿਹਾ ਨਹੀਂ ਹਜੇ ਨਹੀਂ ਜਾਣਾ। ਉਹ ਆ ਕਹੀ ਜਾਂਦੇ ਚੱਲ ਗਏ ਘਰੇ, ਮੈਂ ਕਿਹਾ ਨਹੀਂ ਹਜੇ ਨਹੀਂ ਜਾਣਾ। ਮੈਂ ਇਹਨੂੰ ਕਿਹਾ ਰੁਕ ਜਾ, ਡਾਂਸ ਕਰਕੇ ਵੇਖ। ਆਵੇ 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 ਆ। ਉਦੋਂ ਬਾਅਦ ਫੇਰ ਬਈ ਲਓ ਬਈ ਅੱਗੇ ਅੱਗੇ ਵੇਖੋ ਜੇ ਹੁਣ ਫੇਰ ਕੀ ਮਾਹੌਲ ਸ਼ੌਲ ਬਣਦਾ ਆ। ਬਾਈ ਪੂਰਾ ਸੈੱਟ ਆ। ਉਹ ਆ ਰਹਿ ਮਸ਼ਵਰਾ ਕਰੀ ਜਾਂਦੇ ਸੀ, ਕੋਈ ਕਹਿੰਦੇ ਮੈਨੂੰ ਵੀ ਚੱਲ, ਉਹ ਕਹਿੰਦੇ ਨਹੀਂ ਤੂੰ ਨਹੀਂ ਨੱਚਣਾ, ਤੂੰ ਨਹੀਂ ਨੱਚਣਾ। ਮੇਰੇ ਭਰਾ ਨੂੰ ਰੋਕੀ ਜਾਂਦੀ ਸੀ ਭਾਬੀ, ਉਹ ਕਹਿੰਦੀ ਨਹੀਂ ਤੈਨੂੰ ਨਹੀਂ ਮੈਂ ਜਾਣ ਦੇਣਾ। ਲਓ ਜੀ ਇੱਥੇ ਬਈ ਸਾਈਡ ਮੋਸ਼ਨ ਇਮੋਸ਼ਨਲ ਵਾਲਾ ਚੱਲ ਪਿਆ ਕੰਮ, ਇਹਨੂੰ ਮੈਂ ਕਰਨ ਲੱਗਿਆ ਸਕਿੱਪ। ਅੱਗੇ ਅੱਗੇ ਤੁਸੀਂ ਦੇਖ ਲਓ ਜੇ ਬਈ, ਇੱਥੇ ਮੈਂ ਕੁਛ ਨਹੀਂ ਬੋਲ ਸਕਦਾ, ਇਮੋਸ਼ਨਲ ਕੰਮ ਚੱਲ ਪਿਆ ਸੀਗਾ।
ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆ ਚਿਹਰਾ, ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ।
ਲਓ ਵੀ ਇੱਥੋਂ ਬਾਹਰ ਨਿਕਲ ਕੇ ਆਪਾਂ ਆਹ ਦੇਖੋ ਆਪਣਾ ਡਾਂਸ ਦੇਖੋ ਬਈ ਤੁਸੀਂ। ਬਈ ਦੱਸ ਦਿਓ ਜੇ ਆਪਣਾ ਡਾਂਸ ਕਿਵੇਂ ਲੱਗਿਆ, ਠੀਕ ਆ। ਸਾਰੇ ਜਣੇ ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਡਾਂਸ ਆਪਣਾ ਕਿਵੇਂ ਲੱਗਿਆ। ਇਹ ਸਾਡਾ ਡਾਂਸ ਚੱਲੂਗਾ ਹੁਣ, ਲੰਮਾ ਹੀ ਚੱਲੂਗਾ ਥੋੜ੍ਹਾ ਜਿਹਾ। ਲਓ ਜੀ, ਉਹ ਮੇਰਾ ਨਾਲ ਦਾ ਵੀ ਪੂਰਾ ਮੇਰੀ ਸਹਾਇਤਾ ਕਰ ਰਿਹਾ ਡਾਂਸ ਦੀ, ਪੂਰਾ ਐਂ ਚੱਲ ਮੋੜ ਤੇ ਹੋਏ ਪਏ ਹਾਂ ਅਸੀਂ ਬਈ। ਪੂਰੀ ਖੱਪ ਪਾਈ ਅਸੀਂ ਵਿਆਹ 'ਤੇ, ਖੱਪ ਤਾਂ ਕਹਿ ਨਹੀਂ ਸਕਦੇ, ਇੰਜੋਏ ਕੀਤਾ ਬਈ ਪੂਰਾ ਫੁੱਲ ਫਰੀ ਮਾਈਂਡ, ਪੂਰਾ ਐਂ ਫਰੀ ਮਾਈਂਡ ਕੀਤਾ ਅਸੀਂ ਬਈ। ਲਓ ਆਹ ਵੇਖੋ ਬਕਲਾ ਡਾਂਸ, ਬਕਲਾ ਡਾਂਸ ਦੇਖੋ, ਬਕਲਾ ਡਾਂਸ ਸਾਡਾ। ਉਹ ਨਿੱਕੂ ਸਾਡਾ ਪੂਰਾ ਪੂਰਾ ਇੰਜੋਇਮੈਂਟ ਕਰ ਰਹੇ ਆ। ਲਓ ਜੀ, ਆਹ ਵੇਖੋ ਬਈ, ਆਪਣਾ ਡਾਂਸ ਦੇਖੋ ਬਸ ਤੁਸੀਂ, ਇੰਜੋਇਮੈਂਟ ਵੇਖਣਾ ਬਸ ਤੁਸੀਂ ਬਈ। ਕਮੈਂਟ ਕਰਕੇ ਜ਼ਰੂਰ ਦੱਸੋ ਇਹ ਡਾਂਸ ਸਾਡਾ ਕਿਵੇਂ ਲੱਗਿਆ। ਬਾਕੀ ਜਿਹੜੇ ਜਿਹੜੇ ਵੀਡੀਓ ਦੇਖਦੇ ਆ ਬਈ, ਉਹ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਇਹਦੇ ਨਾਲ ਹੌਸਲਾ ਹੋ ਜਾਂਦਾ। ਲਾਈਕ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਸ਼ੇਅਰ ਭਲਾਂ ਦੀ ਨਾ ਹੀ ਕਰਿਆ ਕਰੋ, ਪਰ ਜਿਹੜੇ ਵੇਂਹਦੇ ਆ ਲਾਈਕ ਜ਼ਰੂਰ ਕਰ ਦਿਆ ਕਰੋ ਬਈ ਬਣ ਕੇ। ਡਾਂਸ ਚੈੱਕ ਕਰੋ ਜੀ ਆਪਣਾ ਮਾੜਾ ਜਿਹਾ। ਉਦੋਂ ਬਾਅਦ ਆਪਾਂ ਕਰਾਂਗੇ ਬਈ ਐਂਡ, ਕਿਉਂਕਿ ਪੂਰੀ ਮੇਰੇ ਤੋਂ ਸਾਰੀ ਵੀਡੀਓ ਨਹੀਂ ਬਣੀਗੀ। ਲਓ ਬਈ, ਇਹ ਆਪਣਾ ਐਂਡ ਆ ਵਲੌਗ ਆਪਣਾ ਸਾਰਾ ਓਕੇ ਹੋ ਗਿਆ। ਉਧਰੋਂ ਸੀਪਾ ਫੋਨ ਲਾਈ ਜਾਂਦਾ ਵਿੱਚ। ਲਓ ਬਈ, ਇਹ ਆਪਣਾ ਅੱਜ ਦਾ ਵਲੌਗ ਹੋ ਗਿਆ ਡਨ। ਆ ਆਪਣੇ ਚੱਲੇ ਆ ਡੀਜੇ ਵਾਲੇ, ਡੀਜੇ ਵਾਲੇ ਡੀਜੇ ਚੱਕਾ ਕੇ ਲੈ ਕੇ ਚੱਲੇ ਆ।
ਦਿਲ ਖੋ ਕੇ ਲੈ
ਗਿਆ ਮੇਰਾ ਕਿ ਸੋਹਣਾ ਮੁੰਡਾ ਲੱਛੇ ਉਹ ਲਕਸ਼ਮਣ ਦਾ। ਓਕੇ ਵੀਰੇ, ਆਪਣਾ ਹੋ ਗਿਆ ਕੰਮ ਪੂਰਾ। ਲਓ ਵੀਰੇ, ਆਪਣਾ ਵਲੌਗ ਹੋ ਗਿਆ ਖਤਮ। ਵੀਰੇ, ਜਿਹਨੂੰ ਲੋਕ ਜਿਹਨੂੰ ਵਲੌਗ ਪਸੰਦ ਆਇਆ, ਉਹ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਰੇ। ਕਮੈਂਟ ਵੀਰ ਬਣ ਕੇ ਜ਼ਰੂਰ ਕਰ ਦਿਆ ਕਰੋ ਵੀਰੇ। ਹੁਣ ਅਸੀਂ ਸਾਡਾ ਵਲੌਗ ਹੋਣ ਲੱਗਿਆ ਖਤਮ। ਉਸ ਤੋਂ ਬਾਅਦ ਅਸੀਂ ਸਵੇਰ ਦਾ ਹੁਣ ਅਸੀਂ ਕਰਾਂਗੇ,
ਸੁਬਾਹ ਵਲੌਗ ਬਣਾਵਾਂਗੇ ਅਸੀਂ ਸੁਬਾਹ ਪੈਲਸ ਦਾ। ਪਹਿਲਾਂ ਅਸੀਂ ਰੈਡੀ ਸ਼ੈਡੀ ਹੋਵਾਂਗੇ।
ਉਸ ਤੋਂ ਬਾਅਦ ਧੋ ਨਹਾ ਕੇ ਅਸੀਂ ਬਣਾਵਾਂਗੇ ਵਲੌਗ ਸਵੇਰ ਸਟਾਰਟ ਪੈਲਸ ਦਾ।
ਧੋ ਨਾ ਕੇ, ਧੋ ਨਾ ਕੇ।
ਚਲੋ ਵੀਰੇ, okay, bye, good night, love you ਸਾਰੇ।
Google Pay ਕਰ ਦਿਓ ਜੀ ਸਾਰੇ।
ਓਕੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਰੇ। ਬਹੁਤ ਬਹੁਤ ਧੰਨਵਾਦ।
ਹਨੇਰੇ 'ਚ ਜਾ ਵੜਿਆ, ਹਨੇਰੇ।